23 ਅਗਸਤ ਤੇ 8 ਭਾਦੋਂ ਤੇ ਦਿਨ ਸ਼ਨੀਵਾਰ ਤੇ ਸਮਾਂ ਇਸ ਵਕਤ ਲਗਭਗ 12 ਕੁ ਵੇਲੇ ਦਾ ਹੋਣਾ ਮੇਰੇ ਹਿਸਾਬ ਨਾਲ। ਧੁੱਪ ਪੂਰੀ ਕਰੜੀ। ਤੇ ਸਵੇਰ ਦੇ ਆਪਾਂ ਕੀ ਕਰਦੇ ਸੀ ਭਾਈ, ਆਪਾਂ ਥੋੜ੍ਹਾ ਬਹੁਤਾ ਕੰਮ ਧੰਦਾ, ਬਾਹਰ ਆਪਣੇ ਗਲੀ ਦੇ ਵਿੱਚ ਜਿਹੜੀਆਂ ਹੈਗੀਆਂ, ਨਾਲੀ ਵਗੈਰਾ ਅੱਜ ਸਾਫ਼ ਵਗੈਰਾ ਕੀਤੀ ਤੇ ਦਿਖਾ ਵੀ ਦਿੰਨੇ ਆ। ਆਹ ਸਾਰੀਆਂ ਕੱਢ ਕੇ ਢੇਰੀਆਂ ਲਾਤੀਆਂ ਇਹਦੀਆਂ। ਇਹ ਆਪਣੇ ਹੁੰਦਾ ਪੰਚਾਇਤੀ ਕੰਮ ਆ, ਪਰ ਪੰਚਾਇਤ ਲਾ ਲਓ ਜਾਂ ਹਨਾ ਜਿਹੜੇ ਕੰਮ ਵਾਲੇ ਹੁੰਦੇ ਆ, ਉਹ ਇੰਨਾ ਨਹੀਂ ਕਰਦੇ। ਦੂਜੀ ਗੱਲ ਕੀ ਸੀਗਾ, ਜਦੋਂ ਇਹ ਗਲੀ ਬਣੀ ਸੀਗੀ ਤਾਂ ਉਦੋਂ ਭਾਈ ਬਣਾਉਣ ਵੇਲੇ ਪਿਛਲੇ ਪਾਸਿਓਂ ਅਗਲੇ ਪਾਸਿਓਂ ਉੱਚੀ ਕਰਤੀ, ਆਪਣੇ ਬਾਰ ਕੋਲੋਂ ਆ ਕੇ ਇਹ ਗਲੀ ਹੈਗੀ ਆ ਨੀਵੀਂ, ਤੇ ਇੱਥੇ ਆ ਕੇ ਪਾਣੀ ਘੱਟਾ ਜਿਹੜਾ ਹੈਗਾ ਸਾਰਾ ਖੜ੍ਹ ਜਾਂਦਾ ਹੈਗਾ। ਪਹਿਲਾਂ ਵਾਲੀਆਂ ਵੀਡੀਓ ਵਿੱਚ ਵੀ ਦੇਖਿਆ ਹੋਣਾ, ਕਾਫੀ ਇੱਥੇ ਗੰਦ ਬੱਝਾ ਪਿਆ ਸੀ। ਅਸੀਂ ਆਏ ਗੇੜੇ ਮਹੀਨੇ ਵਿੱਚ ਦੀ ਇੱਕ ਦੋ ਵਾਰੀ ਅਸੀਂ ਕੱਢ ਦਿੰਦੇ ਹੁੰਦੇ ਹਾਂ। ਐਤਕੀ ਅਸੀਂ ਥੋੜ੍ਹਾ ਜਿਹਾ ਲੇਟ ਕਰਤਾ ਸੀਗਾ ਵੀ ਚਲੋ ਮਾੜਾ ਮੋਟਾ ਕੰਨਾਂ ਨੂੰ ਹੱਥ ਲੱਗਣ ਦੇ ਹਨਾ, ਆਂਢੀਆਂ ਗੁਆਂਢੀਆਂ ਨੂੰ ਵੀ। ਕੀ ਕਰਦੇ ਆ, ਜਦੋਂ ਪਸ਼ੂ ਵਗੈਰਾ ਨਵ੍ਹਾਉਂਦੇ ਆ, ਪਸ਼ੂ ਨਵ੍ਹਾਉਣ ਵੇਲੇ ਪਾਣੀ ਪੂਣੀ ਸਾਰਾ ਉਵੇਂ ਪਸ਼ੂ ਨਵ੍ਹਾ ਕੇ ਜਾਂ ਜਿਹੜਾ ਗੋਹਾ ਗਾਹਾ ਹੁੰਦਾ, ਤੂੜੀ ਤਾੜੀ, ਉਹ ਭਾਈ ਉਵੇਂ ਵਿੱਚ ਸਿੱਟ ਦਿੰਦੇ ਆ, ਜਿਹਦਾ ਕਰਕੇ ਨਾਲੀਆਂ ਦੇ ਵਿੱਚ ਤੂੜੀ, ਗੋਹਾ ਵਗੈਰਾ ਜਿਹੜਾ ਹੁੰਦਾ ਪਸ਼ੂਆਂ ਦਾ, ਉਹ ਫਸਣ ਕਰਕੇ, ਖੜ੍ਹਨ ਕਰਕੇ ਤੇ ਜ਼ਿਆਦੇ ਉਹ ਲੱਗ ਜਾਂਦਾ ਹੈਗਾ ਵੀ ਨਾਲੀਆਂ ਨੂਲੀਆਂ ਜ਼ਿਆਦੇ ਬੰਦ ਹੋ ਜਾਂਦੀਆਂ। ਤੇ ਬਾਕੀ ਅੱਜ ਦਾ ਚਲੋ ਇਹ ਗੱਲਾਂ ਸੀਗੀਆਂ ਘਰੇਲੂ ਹਨਾ ਤੇ ਪਿੰਡ ਦੀਆਂ, ਇਹਦਾ ਵੀ ਕੋਈ ਕਰਦੇ ਆ ਹਿੱਲਾ। ਬਾਕੀ ਜਿਹੜਾ ਆਪਣੇ ਅੱਜ ਦਾ ਆਪਣਾ ਰਹਿਣ ਵਾਲਾ ਕੰਮ ਧੰਦਾ, ਉਹ ਕੀ ਰਹਿਣ ਵਾਲਾ ਗਾ? ਅੱਜ ਆਪਾਂ ਚੱਲੇ ਆ ਮਲੋਟ, ਮਲੋਟ ਨਹੀਂ, ਅੱਜ ਆਪਾਂ ਪਹਿਲਾਂ ਬਠਿੰਡੇ ਚੱਲੇ ਆ। ਬਠਿੰਡੇ ਤੋਂ ਆਪਾਂ ਵਾਇਆ ਗਿੱਦੜਬਾਹਾ ਹੁੰਦੇ ਹੋਏ ਮਲੋਟ ਜਾਵਾਂਗੇ। ਬਠਿੰਡੇ ਉੱਦਣ ਡਾਕਟਰ ਨਹੀਂ ਮਿਲਿਆ ਸੀਗਾ ਤੇ ਇੱਕ ਤਾਂ ਡਾਕਟਰ ਨੂੰ ਗੋਡਾ ਦਿਖਾ ਕੇ ਆਉਣਾ, ਇੱਕ ਦੋ ਚੀਜ਼ਾਂ ਜਿਹੜੀਆਂ ਹੈਗੀਆਂ ਗਾ, ਉਹ ਆਪਾਂ ਹੋਰ ਲੈ ਕੇ ਆਉਣੀਆਂ। ਇੱਕ ਤਾਂ ਜਿਹੜੀਆਂ ਆਪਣੇ ਗਿੰਬਲ ਸਟਿੱਕ ਜਿਹੀ ਹੈਗੀ ਆ, ਉਹਦੇ ਸੈੱਲ ਜੇ ਪਤਾ ਕਰਕੇ ਲਿਆਉਣੇ ਆ। ਇਹ ਇੱਕ ਦੋ OTG ਤੇ ਉਹ ਕੇਬਲਾਂ ਜਿਹੀਆਂ ਉਹ ਪੁੱਛ ਕੇ ਆਉਣੀਆਂ ਗਾ। ਇੱਕ ਸਾਈਕਲ ਦੀ ਟਿਊਬ ਲੈ ਕੇ ਆਉਣੀ ਹੈਗੀ। ਇਹ ਆਪਾਂ ਨੂੰ ਕੁਛ ਕੁ ਬਠਿੰਡੇ ਕੰਮ ਨੇ। ਉਸ ਤੋਂ ਬਾਅਦ ਮਲੋਟ, ਮਲੋਟ ਆਪਾਂ ਸਾਬੇ ਕੋਲੇ ਜਾਣਾ ਗਾ। ਸਾਬਾ ਮੁੱਛਾਂ ਵਾਲਾ ਬਾਈ ਦਾ ਭਾਈ, ਜਿਹੜਾ ਦਾੜ੍ਹੀ ਮੁੱਛ ਕਟਿੰਗ ਕੁਟਿੰਗ ਦਾ ਕੰਮ ਕਰਦਾ ਗਾ, ਉਹਦੇ ਭਾਈ ਥੋੜ੍ਹੀ ਮੁੱਛ ਜਿਹੀ ਆਹ ਸਹੀ ਨਹੀਂ ਉੱਦਣ ਹੋਈ ਉਸ ਤੋਂ, ਤੇ ਇਹਦੀ ਸੈਟਿੰਗ ਬੈਟਿੰਗ ਜਿਹੀ ਕਰਾ ਕੇ ਲਿਆਉਣੀ ਹੈਗੀ। ਤੇ ਅੱਜ ਆਪਾਂ ਭਾਈ ਕਾਫੀ ਟਾਈਮ ਹੋ ਗਿਆ ਤੇ ਮੈਂ ਕਿਹਾ ਵੀ ਅੱਜ ਕਿਉਂ ਨਾ ਬੱਸ ਦਾ ਸਫ਼ਰ ਵੀ ਕਰਕੇ ਦੇਖ ਲਈਏ। ਪਹਿਲਾਂ ਮੇਰਾ ਇਰਾਦਾ ਸੀ, ਮੈਂ ਕਿਹਾ ਜਾਂ ਤਾਂ ਬੰਬੂ ਘਾਟ ਹੀ ਖਿੱਚ ਦਿੰਦੇ ਆ ਤੇ ਜਾਂ ਫਿਰ ਮੈਂ ਕਿਹਾ ਗੱਡੀ ਖਿੱਚ ਦਿੰਦੇ ਆ। ਫਿਰ ਮੈਂ ਕਿਹਾ ਕਿਉਂ ਨਾ ਅੱਜ ਬੱਸ ਦਾ ਸਫ਼ਰ ਕੀਤਾ ਜਾਵੇ, ਕਿਉਂਕਿ ਗਰਮੀ ਬਹੁਤ ਆ ਇੱਕ ਤਾਂ, ਤੇ ਮੈਂ ਇਕੱਲੇ ਨਹੀਂ ਜਾਣਾ ਸੀ, ਜਾਂ ਤਾਂ ਨਾਲ ਹੋਣ ਕੋਈ ਇੱਕ ਦੋ ਜਣਾ ਹਨਾ, ਫਿਰ ਤਾਂ ਹੈ ਵੀ ਚੱਲ ਸਾਧਨ ਲੈ ਜਾਈਏ। ਇਕੱਲਾ ਹੀ ਸੀਗਾ ਅੱਜ ਮੈਂ, ਤੇ ਮੈਂ ਕਿਹਾ ਚਲੋ ਤੁਰੇ ਚੱਲਾਂਗੇ ਬਾਏ ਬੱਸ ਤੇ ਹੀ। ਤੇ ਨਾਲੇ ਬੱਸ ਤੇ ਵਧੀਆ ਅੰਦਰ ਬੈਠੇ ਜਾਵਾਂਗੇ ਟੌਰ ਨਾਲ, ਤੇ ਉੱਥੇ ਵੀ ਬੱਸ ਅੱਡੇ ਦੇ ਕੋਲੇ ਕੰਮ ਹੀ ਆ, ਤੇ ਇੱਧਰ ਵੀ ਆਪਾਂ ਨੂੰ ਬੱਸ ਅੱਡੇ ਦੇ ਕੋਲੇ ਹੀ ਆ ਕੰਮ ਜਿਹਾ, ਤਾਂ ਕਰਕੇ ਮੈਂ ਕਿਹਾ ਵੀ ਚੱਲ ਉੱਤਰ ਕੇ ਉੱਥੋਂ ਕੰਮ ਜਿਹਾ ਕਰਕੇ ਤੇ ਉੱਧਰ ਹੀ ਉੱਧਰ ਵਾਇਆ ਹੋ ਜਾਂਗੇ ਆਪਾਂ, ਤੇ ਸ਼ਾਮ ਤੱਕ ਲਗਭਗ ਘਰੇ ਮੁੜਾਂਗੇ। ਅੱਜ ਦਾ ਇਹ ਆਪਣਾ ਕੰਮ ਧੰਦਾ ਹੈਗਾ। ਤੇ ਬਾਕੀ ਭਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ ਬੁਲਾ ਦਿੰਦੇ ਹਾਂ, ਕਿਉਂਕਿ ਅੱਜ ਬੁਲਾਈ ਨਹੀਂ ਗੀ, ਗਰਮੀ ਦਾ ਕਰਕੇ ਬੌਂਦਲਿਆ ਪਿਆ ਕੰਮ ਜਿਹਾ ਸਾਰਾ। ਤੇ ਵੀਡੀਓ ਤੇ ਕਲਿੱਕ ਕਰਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਭਾਈ। ਤੇ ਹੁਣ ਤੁਸੀਂ ਵੀਡੀਓ ਚਲਾ ਲਈ ਤਾਂ ਇਹਨੂੰ ਅੰਤ ਤੱਕ ਜ਼ਰੂਰ ਦੇਖਣਾ ਤੇ ਦੱਸਿਓ ਕੋਈ ਮਾੜਾ ਚੰਗਾ ਸੁਝਾਅ ਜਿਹੜਾ ਵੀ ਹੋਇਆ ਉਹ ਦਿਓ ਸਾਨੂੰ, ਦੱਸਿਓ। ਤੇ ਲੇਟ ਥੋੜ੍ਹਾ ਜਿਹਾ ਹੋ ਰਹੇ ਆ ਗਾਂਹ ਵਾਲੇ ਸਫ਼ਰਾਂ ਲਈ। ਲੇਟ ਕਿਉਂ ਹੋ ਰਹੇ ਆ, ਉਹ ਵੀ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਤਾ ਸੀਗਾ ਭਾਈ, ਜਿਹੜਾ ਆਪਣੇ ਨਾਲ ਦਾ ਮੁੰਡਾ ਹੈਗਾ, ਸਾਥੀ ਜਿਹੜੇ ਨੇ ਆਪਣੇ ਨਾਲ ਜਾਣਾ ਗਾ, ਉਹਨੂੰ ਇੱਕ ਦੋ ਕੰਮ ਜਿਹੇ ਸੀਗੇ ਘਰੇ, ਉਹ ਕਹਿੰਦਾ ਬਾਈ ਬਣ ਕੇ ਰੁਕ ਜਾ, ਰੁਕ ਜਾ, ਹੈ ਨਾ, ਤਾਂ ਕਰਕੇ ਥੋੜ੍ਹਾ ਜਿਹਾ ਆਪਾਂ ਲੇਟ ਹੋ ਗਏ, ਨਹੀਂ ਤਾਂ ਹੁਣ ਨੂੰ ਆਪਾਂ ਨਿਕਲ ਜਾਣਾ ਸੀਗਾ। ਤੇ ਇੰਨੇ ਨਾਲ ਹੀ ਬਸ ਹੁਣ ਚੱਲਦੇ ਹਾਂ। ਬਾਕੀ ਤੁਹਾਨੂੰ ਰੰਗ ਮਾਹੌਲ ਕੁਛ ਕੁ ਬੱਸ ਅੱਡੇ ਆ ਡੱਬਵਾਲੀ ਤੇ ਕੁਛ ਕੁ ਬਠਿੰਡੇ ਤੇ ਮਲੋਟ ਦਾ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ। ਮੰਡੀ ਡੱਬਵਾਲੀ ਦਾ ਬੱਸ ਅੱਡਾ। ਮੰਡੀ ਡੱਬਵਾਲੀ ਦੇ ਬੱਸ ਅੱਡੇ ਦਾ ਰੌਣਕ ਮੇਲਾ। ਇਹ ਬੱਸ ਫੁੱਲ ਭਰੀ ਸੀ ਤੇ ਆਪਾਂ ਇਹ ਟਪਾਤੀ ਤੇ ਹੁਣ ਦੂਜੀ ਲੱਗਦੀ ਆ, ਉਹ ਤੇ ਚੜਾਂਗੇ ਭਾਈ, ਰੋਪੜੀ ਵਾਲੀ।
ਵਸਦੀਆਂ ਤੇ ਤੁਹਾਡੇ ਲਿਆਣੇ ਵਾਲਿਆਂ ਦੀਆਂ ਵੀ ਵਸਦੀਆਂ। ਗੁੜੀਆ ਮੇਰੇ ਬੰਦੇ ਦੀਆਂ ਦੋਨੇ ਲੱਤਾਂ ਕੱਟੀਆਂ, ਕੋਈ ਐਬੀ ਰੋਡ ਤੇ ਮਾਰ ਕੇ। ਤੇ ਅੱਠ ਗੁੱਡੀਆਂ ਗੁੜੀਆ ਨੀ ਮੇਰੀ ਸੋਹਣੀਆਂ, ਤੁਹਾਡੇ ਪੋਤਿਆਂ ਦੀ ਜੋੜੀ, ਪੁੱਤਰਾਂ ਦੀ ਜੋੜੀਆਂ ਸਦਾ ਵਸਦੀਆਂ।
ਪਹਿਲਾਂ ਲੱਗੀ ਸੀ ਹਰਿਆਣੇ ਵਾਲੀ ਤੇ ਹੁਣ ਲੱਗ ਗਈ ਪੰਜਾਬ ਵਾਲੀ। ਆਪਾਂ ਪਹਿਲਾਂ ਦੂਜੀ ਤੇ ਚੜ੍ਹੇ ਸੀ ਭਾਈ, ਉਹ ਤੋਂ ਉਤਰ ਗਏ ਕਿਉਂਕਿ ਉਹਦੇ ਆਪਾਂ ਨੂੰ ਤਾਂ ਡਰਾਈਵਰ ਤੇ ਕੰਡਕਟਰ ਹੀ ਨਹੀਂ ਜਚਿਆ। ਉਹ ਹਰਿਆਣਵੀ ਜਿਹੇ ਸੀਗੇ ਬਾਗੜ ਗਏ, ਆਹ ਪੰਜਾਬੀ ਆ।
मैं तो बस में हूँ, वहाँ से चल रही हूँ। पापा ਛੱਡ के गए बस अड्डे में, यहाँ से चल रही हूँ अब। नहीं, मम्मी ने नहीं आना, मैं आ रही हूँ। हाँ, हाँ जी।
ना यार भाई, 80 रुपये।
ਹਾਂ ਲਓ ਜੀ, ਪਹੁੰਚ ਗਏ ਆਪਾਂ ਬਠਿੰਡੇ, ਤੇ ਬਠਿੰਡੇ ਕਿੱਥੇ ਅਮਨ ਹਸਪੀਟਲ ਵਾਲਿਆਂ ਦੇ ਜਾਂਦੇ ਹਾਂ, ਲੈਂਦੇ ਹਾਂ ਪਤਾ, ਗੋਡਾ ਗਾਡਾ ਦਿਖਾ ਲਈਏ ਪਹਿਲਾਂ, ਬਾਕੀ ਕੰਮ ਫੇਰ ਕਰਾਂਗੇ। ਹਾਂ ਲਓ ਜੀ, ਦਵਾਈ ਦਵੂਈ ਆਪਾਂ ਲੈ ਕੇ ਆ ਗਏ। ਹੁਣ ਆਪਾਂ ਚੱਲਦੇ ਹਾਂ ਬਾਈ ਰਿਸ਼ਵ ਕੋਲ ਟਰੈਕ ਐਂਡ ਟਰਾਇਲ ਵਾਲਿਆਂ ਦੇ, ਉਹ ਤੋਂ ਸਾਈਕਲ ਦੀ ਟੂਬ ਟਾਪ ਤੇ ਉਹ ਫੜ ਲਈਏ। ਤੇ ਐਕਸਰਾ ਕੀਤਾ ਸੀ ਡਾਕਟਰ ਸਾਹਿਬ ਨੇ, ਨਾਰਮਲੀ ਆਈ ਆ ਰਿਪੋਰਟ, ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ। ਫਿਰ ਵੀ ਆਪਾਂ 10 ਕੁ ਦਿਨਾਂ ਦੀ ਦਵਾਈ ਲੈ ਜਾਂਦੇ ਉਹਨਾਂ ਤੋਂ। ਲਓ ਜੀ, ਪਹੁੰਚ ਗਏ ਆਪਾਂ ਟਰੈਕ ਐਂਡ ਟਰਾਇਲ ਵਾਲਿਆਂ ਦੇ। ਕਦੇ ਸਾਈਕਲ ਤੇ, ਕਦੇ ਗੱਡੀ ਤੇ, ਕਦੇ ਮੋਟਰਸਾਈਕਲ ਤੇ, ਅੱਜ ਪੈਦਲ ਯਾਤਰਾ ਕਰਕੇ ਆਏ ਆ ਬੱਸ ਤੇ। क्या हाल है बॉस? आपके बिग बॉस कहाँ पे गए? ਖਾਣਾ ਖਾਣੇ ਗਏ ਆ। ਅਸੀਂ ਭੁੱਖੇ ਤੁਰੇ ਫਿਰਦੇ ਆ ਯਾਰ, ਉਹ ਖਾਣਾ ਖਾਂਦਾ ਫਿਰਦਾ ਹੈ। ਹੋਰ ਫਿਰ ਕੀ ਹਾਲ ਨੇ?
ਠੀਕ ਹੈ।
ਉਹਦਾ ਕੀ ਨਾਮ ਸੀ ਤੇਰੇ ਯਾਰ ਦਾ? ਰਾਕੇਸ਼ ਸੀ ਕਿ ਕੀ ਸੀ? ਅਸ਼ੋਕ। ਕੈਸੇ ਅਸ਼ੋਕ ਦਾਮਰ, ਠੀਕ ਹੋ ਜੀ? ਯਾਰ ਅੰਦਰ ਵਧੀਆ ਠੰਡ ਜੀ ਯਾਰ, ਬਾਹਰ ਗਰਮੀ ਲੱਗਦੀ ਆ ਨਾ। ਅੱਜ ਮੈਂ ਕਿਹਾ ਯਾਰ ਬੱਸ ਤੇ ਸੋਹਣਾ ਲੈ ਕੇ ਦੇਣੀ, ਅੱਜ ਬੱਸ ਹੀ ਚੜ੍ਹੇ। ਹੋਰ ਫਿਰ ਕਿਵੇਂ ਆ? ਖਾਸਾ ਟਾਈਮ ਹੋ ਗਿਆ, ਮੈਂ ਕਿਹਾ ਬੱਸ ਤੇ ਆਈ ਨਹੀਂ ਸੀਗੇ। ਤੇ ਉਹ ਯਾਰ
ਮੁੰਡਾ ਲਿਆਇਆ ਨਾਲ ਦੋ ਚਾਰ ਮੁੰਡੇ ਫਿਰ ਆਇਆ ਕੰਮ ਤੇ ਨਾ।
ਕੀ ਨੰਬਰ ਆ ਵੀਰੇ?
ਦੇਖ ਆਈ ਸਾਰਾ ਖਲਾਰਾ ਪਿਆ ਗਿਆ। ਮੈਂ ਰਿਪੇਅਰ ਵੀ ਕਰਾ ਰਿਹਾ, ਉਹ ਦੇਖ ਰਿਹਾ।
ਲਓ ਜੀ, ਰੈਲਸਨ ਕੰਪਨੀ ਦੀ ਟੂਪ ਲੈ ਲਈ ਤੇ ਸਾਹਮਣੇ ਫੌਜੀ ਚੌਂਕ। ਤੇ ਹੁਣ ਆਪਾਂ ਰੇਨਕੋਟ ਦਾ ਪਤਾ ਕਰਿਆ ਅੱਗੇ ਕਰਾਂਗੇ। ਖਾ ਲਗੇ ਗੋਲ ਗੱਪੇ। ਇਧਰ ਆਵਾਂ।
रोटी खा रहा हूँ।
ਫੌਜੀ ਚੌਂਕ ਆ ਬਾਈ ਕੋਲੋਂ ਖਾਧੇ ਗੋਲ ਗੱਪੇ ਤੇ ਬਹੁਤ ਹੀ ਸਵਾਦ ਬਣਾਏ ਬਾਈ ਨੇ।
ਹਾਂਜੀ।
ਵੀਡੀਓ ਬਣਾਉਣਾ ਤੇਰੀ। ਮੈਂ ਕਿਹਾ ਬਾਈ ਕੋਲੋਂ ਗੋਲ ਗੱਪੇ ਖਾਧੇ, ਬਹੁਤ ਸਵਾਦ ਸੀਗੇ। 10 ਰੁਪਈਆ ਦੇ ਤਿੰਨ ਗੋਲ ਗੱਪੇ ਦਿੰਦਾ ਬਾਈ, ਤੇ ਪਰ ਜੀਭ ਤੋਂ ਸਵਾਦ ਨਹੀਂ ਜਾਂਦਾ। ਅੱਧਾ ਘੰਟਾ ਆਈ ਆ ਗੱਲਬਾਤ। ਚੱਲ ਠੀਕ ਆ ਭਰਾ। ਟਰੈਕ ਐਂਡ ਟਰਾਇਲ ਵਾਲਿਆਂ ਨੇ ਮੈਂ ਭਾਈ ਆਪਦਾ ਐਕਸਰਾ ਵਗੈਰਾ ਦਵਾਈ ਦਵੂਈ ਉੱਥੇ ਰੱਖਿਆ ਦੀ ਸੀਗੀ, ਉਹ ਟਰੈਕ ਐਂਡ ਟਰਾਇਲ ਵਾਲਿਆਂ ਨੂੰ ਚੱਕ ਕੇ ਤੇ ਉਦੋਂ ਬਾਅਦ ਆਪਾਂ ਚੱਲਦੇ ਹਾਂ।
ਮੌਸਮ ਵੀ ਬੱਦਲਬਾਈ ਵਾਲਾ ਹੋ ਗਿਆ, ਮੈਨੂੰ ਲੱਗਦਾ ਕਿਣਮਿਣ ਕਰੂਗਾ ਅੱਜ।
ये समझ गया मैं अगर मुझे ओरिजिनल माल नोजल देख कितना साफ है, साला उसमें जर लगा होता है। कितने दिए भैया?
कितने की होनी चाहिए आपके हिसाब से?
अरे यार छोड़ो ना यार, मेरे हिसाब से मैं बोलूँगा 100 रुपये तो हिसाब क्या, मेरे हिसाब से 150 180 रुपये दिया हुआ, 250 दिया तो सही काम किया उसने।
अरे आपका हिसाब ही तो देखना है। 250 की दी है।
मैंने आपको बोला ही था कि 250 रुपये देगा और उसी 250 रुपये के दाम में यहाँ पे वो बेचते हैं। तो पूछो आप पहले तो।
ਲੈ ਵੀ ਮਿੱਤਰੋ, ਸੰਨੀ ਦਿਓਲ ਦਾ ਸਾਈਕਲ ਲੈ ਕੇ ਹੁਣ ਆਪਾਂ ਚੱਲੇ ਆਂਗੇ ਕੀ ਲੈਣ, ਰੇਨਕੋਟ। ਚੱਲੇ ਕਿੱਥੇ ਆ? Sports market. Seat ਦਾ ਰੰਗ ਢੰਗ ਜਿਹਾ ਸਾਰਾ ਹੀ ਉੱਡਿਆ ਪਿਆ ਹੈਗਾ। ਲੋਕ ਦੋ ਟੰਗ ਰੱਖਿਆ, ਇੱਕ ਨੂੰ ਜਰ ਲਾ ਰੱਖੀ ਆ। ਜਰ ਵਾਲਾ ਤਾਂ ਇਹਨੂੰ ਆਹ ਤਾਂ ਇਹਨੂੰ ਕਹਦੇ ਕੱਢ ਕੇ ਰੱਖ ਦੂ। ਅੱਛਾ ਉਹ ਵਾਲਾ ਹੈ ਕਿ ਮੈਨੂੰ ਹੋਰ ਦੀ ਚੜਾਤਾ ਸੀਗਾ ਫਿਰ ਤੂੰ। ਅੱਛਾ ਆਹ ਵਾਲਾ ਭਾਈ ਸਾਹਿਬ ਜੀ ਭੁੱਲ ਗਏ ਸੀਗੇ, ਇਹਦੀ ਕਾਠੀ ਦਾ ਰੰਗ ਠੀਕ ਹੈ।
ਮੈਂ ਵੀ ਜਾਣਾ ਸੀ ਨਾ ਘਰੇ ਥੋੜੀ ਦੇਰ ਤੱਕ।
ਅੱਛਾ ਲੈ ਬਾਈ ਮਿੱਤਰਾ, ਹੈਂ ਆਹ ਟੱਲੀ ਲਾ ਕੇ ਜਾਊਂ ਮੈਂ। ਲੈ ਚੱਲ ਕੱਢ ਲਈਏ, ਹਾਂ ਹੈ ਨਹੀਂ ਹਨਾ। ਲਓ ਜੀ ਬਾਈ, ਸੰਨੀ ਦਿਓਲ ਦਾ ਆਪਾਂ ਸਾਈਕਲ ਚੱਕ ਲਿਆਂਦਾ ਤੇ ਅੱਜ ਇਹਦੇ ਸਫ਼ਰ ਕਰਦੇ ਆਂਗੇ। ਬ੍ਰੇਕ ਇਹਦੇ ਇਕੱਲੇ ਮੂਹਰਲੇ ਲੱਗਦੇ ਆ, ਮਗਰਲੇ ਬ੍ਰੇਕ ਨਹੀਂ ਲੱਗਦੇ। ਗਾਹਾਂ ਆ ਗਈਆਂ ਬੱਤੀਆਂ ਤੇ ਹਨੂਮਾਨ ਚੌਂਕ ਵਾਲੀਆਂ ਬੱਤੀਆਂ ਤੇ ਇੱਧਰ ਖੱਬੇ ਪਾਸੇ ਮਾਲ ਰੋਡ। ਇੱਧਰ ਦੀ ਹੋ ਕੇ ਆਪਾਂ ਜਾਵਾਂਗੇ ਸਪੋਰਟਸ ਮਾਰਕੀਟ। ਦੇਖੀ ਬਾਈ ਆਟੋ ਵਾਲੇ ਪਰੇ ਕਰ ਲਈ, ਜਾਂਦਾ ਹਵਾ ਨੂੰ ਗੰਢਾ ਦਿੰਦਾ। Peter England.
ਗੜੇ ਚ ਭਰ ਦੂਜੇ ਗੜੇ ਚ
ਲਓ ਜੀ, ਸਨੀ ਦਾ ਸਾਈਕਲ ਆਪਾਂ ਇੱਥੇ ਲਿਆ ਕੇ ਰੋਕਤਾ ਸੀ ਤੇ ਹੁਣ ਆਪਾਂ ਚੱਲੇ ਆਹ ਲਾਲ ਘੋੜੀ ਤੇ।
ਇਹ ਲੈ ਆਓ ਉੱਥੋਂ ਦੀ ਤੁਸੀਂ ਬੈਠ ਜਾਓ।
ਤੇ ਪੰਕਜ ਕੋਲੇ ਆਏ ਸੀਗੇ, ਬਾਈ ਕੋਲੇ ਲੈਪਟਾਪਾਂ ਦਾ ਜਿਹੜਾ ਕੰਮ ਕਰਦਾ,
ਨਾ ਨਾ, ਇਹ ਨਾਲ ਬਹਿ ਜਾਂਦੇ ਆ, ਤੁਸੀਂ ਭਰੋ ਇਹ ਉੱਥੇ ਚੱਕ ਕੇ ਲਈ।
ਸਹੀਐਮ ਕੰਪਿਊਟਰ ਕੰਪਨੀ। ਚੱਲ ਮਿੱਤਰਾ, ਤੇ ਹੁਣ ਕਿੱਥੇ ਚੱਲੇ? ਹੁਣ ਭਾਈ ਆਪਾਂ ਪੈਰਾਸ਼ੂਟ ਵਾਲੇ ਕੱਪੜੇ ਦਾ ਪੁੱਛਣ ਚੱਲੇ ਆ ਬੈਗਾਂ ਦੇ ਵਾਸਤੇ, ਤੇ ਇੱਕ ਆਪਣੇ ਜਿਹੜਾ ਰੇਨਕੋਟ ਜਿਹਾ ਸੀਗਾ ਉਹ ਬਿਜਲੀ ਵਾਲੀ ਲੈ ਚੱਲ ਗਏ, ਤੇ ਕਿਤੇ ਦੂਜੀ ਦਾ ਭਰਾ ਮੋਟਰਸਾਈਕਲ ਦਾ ਚਲਾਨ ਨਾ ਹੋ ਜਾਏ ਆਪਣਾ।
ਬੈਠੇ ਹੋ
ਚੱਲ ਬਾਈ ਮਿੱਤਰਾ।
ਇੱਕ ਸੈਕਿੰਡ।
ਲਾਲ ਭਿੰਡਰੀ ਦਾ ਸਟੀਅਰਿੰਗ ਭਾਈ ਆਪਾਂ ਫੜ ਲਿਆ ਤੇ ਫਿਰਦੇ ਕਿੱਥੇ ਆ? ਬੱਸ ਅੱਡੇ ਦੇ ਪਿੱਛੇ ਜਿਹੜੀ ਮਾਰਕੀਟ ਆ ਉਧਰਲੇ ਪਾਸੇ, ਬਠਿੰਡਾ ਬੱਸ ਅੱਡੇ ਦੇ ਬੈਕ ਸਾਈਡ ਵਾਲੀ ਮਾਰਕੀਟ 'ਚ। ਤੇ ਉਹ ਆਪਾਂ ਨੂੰ ਪੈਰਾਸ਼ੂਟ ਵਾਲਾ ਕੱਪੜਾ ਤਾਂ ਨਹੀਂ ਮਿਲਿਆ ਬੈਗਾਂ ਦੇ ਕਵਰ ਬਣਾਉਣ ਵਾਸਤੇ, ਤੇ ਹੁਣ ਆਪਾਂ ਚੱਲੇ ਆਂਗੇ ਰੇਨਕੋਟ ਦਾ ਪਤਾ ਕਰਨ। ਉਹ ਦੇਖ ਕੇ ਦੇਖ ਕੇ ਦੇਖ ਕੇ ਬੀਬਾ, ਦੇਖੀ ਬੀਬਾ। ਕਿੱਕਰ ਮਾਰਕੀਟ ਦੇ ਵਿੱਚੋਂ ਮਰੂਤੀ ਕੰਪਨੀ ਵਾਲਾ ਆਹ ਰੇਨਕੋਟ ਲੈ ਲਿਆ ਜੀ ਆਪਾਂ। ਆਪਣੇ ਨਾਲ ਆ ਬਾਈ ਜਿਹੜਾ ਆਪਦੀ ਲਾਲ ਟਮਾਟਰੀ ਸਕੂਟਰੀ ਲੈ ਕੇ ਬਾਈ ਆਪਣੇ ਨਾਲ ਆਇਆ ਸੀਗਾ। ਪੰਕਜ ਦੀ ਆ, ਪਤਾ ਨਹੀਂ ਉਹਦਾ ਦੂਜਾ ਮੁੰਡਾ ਲੱਗਿਆ, ਉਹਦੀ ਹੈ ਇਹ। ਇਹਦਾ ਵੀ ਟ੍ਰੇਨ ਦਾ ਟਾਈਮ ਹੋਈ ਜਾਂਦਾ, 5 ਵਜੇ ਇਹਦੀ ਟ੍ਰੇਨ ਹੈ। ਕਿਹੜਾ ਏਰੀਆ ਬਾਈ ਦਾ? ਅਬੋਹਰ ਹੈ। ਅਬੋਹਰ ਤੋਂ ਆਉਂਦਾ ਭਾਈ ਇਹ ਵੀ ਮੁੰਡਾ, ਪੰਕਜ ਕੋਲੇ ਕੰਮ ਸਿੱਖੀ ਜਾਂਦਾ, ਪੰਕਜ ਲੈਪਟਾਪ ਵਾਲਾ, ਸਹੀਆਂ ਵਾਲਾ। ਇਹਦਾ ਰੇਟ ਮੇਰੇ ਹਿਸਾਬ ਨਾਲ ਤੁਹਾਡੇ ਨਾਲ ਕਨਫਰਮ ਨਹੀਂ ਕੀਤਾ ਸੀ, ਜੇ ਕਰਤਾ ਹੋਇਆ ਤਾਂ ਮੇਰੇ ਧਿਆਨ 'ਚ ਨਹੀਂ, ਦੁਬਾਰੇ ਕਰ ਦਈਏ। ਇਹ ਮਰੂਤੀ ਵਾਲਿਆਂ ਦਾ ਰੇਨਕੋਟ ਆ ਭਾਈ, ਤੇ ਆਪਾਂ ਨੂੰ ਮਿਲਿਆ ਹੈਗਾ 380 ਰੁਪਈਆਂ ਦਾ। ਹਾਂ, ਉਹ ਕਹਿੰਦਾ ਵੀ ਊਂ 400 ਦਾ ਵੀ ਵੇਚ ਦਿੰਨੇ ਆ ਤੇ ਤੂੰ 380 ਦੇ ਦੇ, ਕਹਿੰਦੇ ਹੁੰਦੇ ਆ। ਬਾਕੀ ਇਹਦਾ ਕਰਾਂ ਜੇ। ਤੇ ਬਾਕੀ ਬਸ ਆਹ ਪਾਵਰ ਹਾਊਸ ਰੋਡ ਵਾਲੀਆਂ ਬੱਤੀਆਂ ਆ ਗਈਆਂ ਤੇ ਅੱਜ ਤੋਂ ਅੱਗੇ ਬੱਸ ਅੱਡਾ ਤੇ ਚੱਲਦੇ ਆ ਫਿਰ ਹੁੰਨੇ ਆ ਆਪਦੇ ਪਿੰਡ ਵੱਲ ਨੂੰ, ਸ਼ਹਿਰ ਵੱਲ ਨੂੰ। ਡੱਬਵਾਲੀ ਫੜਦੇ ਆ ਬੱਸ। ਬੱਸ ਅੱਡਾ ਬਠਿੰਡੇ ਦਾ, ਸਮਾਂ ਆਥਣ ਦਾ 6 ਕੁ ਵੇਲੇ ਦਾ ਸਮਾਂ ਹੋ ਗਿਆ ਭਾਈ। ਇੱਕ ਆ ਜਾਂਦੀ ਆ ਡੱਬਵਾਲੀ ਵਾਲੀ ਤੇ ਸਮਾਂ 6 ਨਹੀਂ ਭਾਈ, ਸਮਾਂ ਹੈਗਾ 5 ਕੁ ਵੇਲੇ ਦਾ, ਤੇ ਪਰ ਆਪਾਂ ਖਾਲੀ ਦੇਖ ਕੇ ਚੜਾਂਗੇ, ਬਹਿ ਕੇ ਜਾ ਵੜਾਂਗੇ ਆਰਾਮਦਾਰੀ ਨਾਲ। ਸਵੇਰ ਦੇ ਤੁਰੇ ਹੀ ਫਿਰਦੇ ਆ ਇੱਥੇ। ਕੱਲ੍ਹ ਨੂੰ BJP ਦੇ ਪਾਰਟੀ ਅਧਿਅਕਸ਼ CM ਨੇ ਆਉਣਾ ਭਾਈ, CM ਨੇ ਆਉਣਾ ਕੱਲ੍ਹ ਨੂੰ BJP ਦੇ ਨੇ, ਤੇ ਤਾਂ ਕਰਕੇ ਡੱਬਵਾਲੀ ਦਾ ਰੌਣਕ ਮੇਲਾ ਵਧਿਆ ਪਿਆ ਹੈਗਾ। ਊਂ ਕੋਈ ਸਰਕਾਰੀ ਮੁਲਾਜ਼ਮ ਹੱਥ ਨਹੀਂ ਲਾਉਂਦਾ, ਤੇ ਹੁਣ ਜਦੋਂ ਕਿਸੇ ਮੰਤਰੀ ਸ਼ੰਤਰੀ ਨੇ ਜਾਂ ਕਿਸੇ ਵੱਡੇ ਲੀਡਰ ਨੇ ਆਉਣਾ ਹੋਵੇ, ਉਦੋਂ ਆਹ ਕੁਛ ਹੋ ਜਾਂਦਾ। ਸਾਰੇ ਫੁੱਟਪਾਥ ਵੀ ਰੰਗ ਕਰਤੇ ਤੇ ਸਾਰਾ ਕੁਛ ਨੱਕੀ ਕਰਤਾ ਹੁਣ। ਦੇਖੋ ਕਿਵੇਂ ਮਿਸਤਰੀ ਲਾ ਕੇ ਹੁਣ ਕੰਮ ਕਰਵਾਈ ਜਾਂਦੇ ਆ ਇਹ। ਸਾਰੇ ਫੁੱਟਪਾਥ ਸੀ ਜਿਹੜੇ, ਹਾਂ, ਉਹ ਚੌੜੇ ਕਰਵਾ ਤੇ, ਜਿਹੜਾ ਲਾਂਘੇ ਟਾਪੇ ਹੁੰਦਾ, ਡਿਵਾਈਡਰ ਹੁੰਦੇ ਹੈਗੇ, ਤੇ ਸਾਰੇ ਆਹ ਜਿਹੜੇ ਡਿਵਾਈਡਰ ਆਪਣੇ ਫੁੱਟਪਾਥ ਬਣੇ ਹੁੰਦੇ ਆ, ਇਹ ਰੰਗ ਰੁੰਗ ਕਰਾ ਤੇ, ਊਂ ਕੋਈ ਹੱਥ ਨਹੀਂ ਲਾਉਂਦਾ।
ਇਹ ਆ ਸਰਕਾਰੀ ਮੁਲਾਜ਼ਮ ਤੇ ਆਉਣ ਤੇ ਆਮ ਜਿਹੜੀ ਜਨਤਾ ਹੁੰਦੀ ਆ ਉਹਨਾਂ ਫਰਕ। ਡੱਬਵਾਲੀ ਮੰਡੀ ਤੋਂ ਸਿੱਧਾ ਆਪਾਂ ਆ ਗਏ ਬਾਈ ਗਗਨ ਕੋਲੇ। ਤੇ ਗਗਨ ਕੋਲੇ ਆਉਣ ਦਾ ਕਾਰਨ ਕੀ ਸੀ? ਗਗਨ ਭਾਈ ਫੋਨ ਜੇ ਕਰੀ ਜਾਂਦਾ ਸੀਗਾ ਤੇ ਗਗਨ ਵਰਗਿਆਂ ਨੇ ਨਵੇਂ ਮੰਗਾਏ ਸੀ ਮੈਕ। ਕਿਹੜੇ? ਜਿਹੜੇ ਆਪਣੇ ਕੋਲੇ ਆ ਡੀ ਟੈਕ ਦੇ ਉਹ ਵਾਲੇ। ਇਹਦੇ ਬਾਰੇ ਕੋਈ ਪੁੱਛਣਾ ਸੀਗਾ, ਚਾਨਣਾ ਪਾਉਣਾ ਸੀਗਾ।
ਸੇਮ ਕਾਪੀ ਕਰ ਗਏ।
ਸੇਮ ਕਾਪੀ ਕਰ ਗਏ ਭਾਈ ਆਪਾਂ ਨੂੰ। ਮੈਂ ਇਹਨਾਂ ਨੂੰ ਵੈਸੇ ਹੋਰ ਸਲਾਹ ਦਿੱਤੀ ਸੀਗੀ, ਮੈਂ ਇਹਨਾਂ ਨੂੰ ਕਿਹਾ ਸੀ ਮੈਗਨੈਟਿਕ।
ਪਰ ਚਲਾਉਣ ਪਰ ਇਹ ਸਾਡੇ ਤੋਂ ਐਕਟਿਵ ਨਹੀਂ ਹੋਏ।
ਹੈਂ,
ਪਰ ਸਾਡੇ ਤੋਂ ਐਕਟਿਵ ਨਹੀਂ ਹੋਏ।
ਐਕਟਿਵ ਨਹੀਂ ਹੋਏ? ਨਹੀਂ, ਐਕਟਿਵ ਤਾਂ ਹੋਏ ਹੀ ਪਏ ਆ, ਕਨੈਕਟ ਹੋਏ ਪਏ ਆ।
ਐਕਟੀਵੇਟ ਨਹੀਂ, ਆਵਾਜ਼ ਨਹੀਂ ਆਈ ਹੈ।
ਅਸੀਂ ਬਸ ਲੀਡ ਲਾਉਣੀ ਹੈਗੀ ਇਹਦੀ। ਆਹ ਵਾਲਾ ਪੁਰਜਾ ਆਇਆ ਇਹਦੇ ਨਾਲ।
ਹਾਂ, ਅੱਛਾ,
ਠੀਕ ਹੈ। ਤੂੰ ਕਿਹੜਾ ਕਹਿੰਦਾ ਸੀਗਾ ਹੋਰ ਨਹੀਂ ਆਇਆ?
ਜਿਹੜਾ ਤੂੰ ਨਹੀਂ ਲਾਉਂਦਾ ਹੁੰਦਾ ਉੱਥੇ ਫੋਨ 'ਤੇ ਲੱਗਦਾ ਜਿਹੜਾ ਕਨੈਕਟਰ ਜਿਹਾ।
ਲੀਡ ਆਹੀ ਲੱਗੂਗਾ, ਆਹੀ ਲੱਗੂਗਾ।
ਹਾਂ ਤਾਂ ਲੱਗੂਗਾ ਹੈ।
ਹਾਂ ਹਾਂ,
ਇੱਕ ਲੱਗਦਾ ਹੁੰਦਾ ਇਹ 'ਚ
ਇੱਕ ਲੱਗੂਗਾ, ਆਹ ਰਿਸੀਵਰ ਵਾਲਾ ਲੱਗੂਗਾ।
ਰਿਸੀਵਰ ਵਾਲਾ ਕਿਹੜਾ?
ਤੇ ਆਹ ਤਾਂ ਮੰਨ ਕੇ ਚੱਲ ਚਾਰਜਰ ਵਾਲੇ ਆ ਗਏ। ਆਹ ਦੂਜੇ ਇਹਦੇ ਲੂੰ ਜੇ ਹੁੰਦੇ ਆ ਦੋ, ਆਹ ਦੋ ਮੰਨ ਕੇ ਚੱਲ ਇਹਦੇ ਨਾਲ ਹੈੱਡਫੋਨ ਦਿੱਤੇ ਹੋਣਗੇ ਵੀ ਕਈ ਵਾਰੀ ਲਾ ਲੂ ਕੇ ਚੈੱਕ ਕਰਨਾ ਪੈ ਜੇ, ਜਿਵੇਂ ਦੀ ਇਹਦੇ ਵਿੱਚ ਲਾਉਣ ਵਾਸਤੇ ਆਪਸ਼ਨ ਹੁੰਦੇ ਆ।
ਆਵਾਜ਼ ਸੁਣਨੀ ਇਹਦੇ ਵਿੱਚ ਆਵਾਜ਼ ਆਉਂਦੀ ਆ
ਹਾਂ ਹਾਂ ਹਾਂ, ਵੀ ਸਹੀ ਆ ਰਹੀ ਹੈ ਕਿ ਕਿਵੇਂ ਆ ਰਹੀ ਆ, ਉਹ ਚੈੱਕ ਕਰਨ ਵਾਸਤੇ।
ਜਿਹੜੀ ਆਉਂਦੀ ਨਹੀਂ ਹੁੰਦੀ ਆਪਣੀ
ਹੋਰ ਤਾਂ ਨਹੀਂ ਕੁਛ ਆਇਆ ਨਾਲ? ਹੋਰ ਵੀ ਆਏ ਹੋਣਗੇ। ਸੀ ਟੈਪ ਲੀਡ ਹੋਰ ਆਈ ਹੋਊਗੀ, C type to C type ਆ ਆ। ਠੀਕ ਹੈ Bhai, okay the report ਆ ਫਿਰ ਯੰਤਰ ਤਾਂ।
C to C। ਨਹੀਂ, ਆਹ ਮੋਬਾਈਲ 'ਤੇ ਲੱਗੂ ਸਿੱਧਾ। ਇੱਕ ਰਿਸੀਵਰ ਵਾਲਾ ਕਿਹੜਾ
ਚਲੋ ਇੱਕ ਮਿੰਟ ਪਹਿਲਾਂ ਇੱਧਰ ਆਪਾਂ ਬਲੌਗ ਦੀ ਐਂਡਿੰਗ ਕਰ ਦਈਏ। ਤਾਂ ਭਾਈ ਇਹਨਾਂ ਨੇ ਆਹ ਮੰਗਾਏ ਸੀਗੇ, ਇਹਦੇ ਬਾਰੇ ਥੋੜ੍ਹਾ ਬਹੁਤਾ ਪੁੱਛਣਾ ਸੀਗਾ ਵੀ ਕਿਵੇਂ ਕੁਛ ਕਿੱਥੇ ਕੁਛ ਲਾ ਕੇ ਸੈਟਿੰਗ ਵੈਟਿੰਗ ਜਿਹਦੀ ਆਊਗੀ, ਤੇ ਇਹ ਦੱਸਦੇ ਆ। ਤੇ ਬਾਕੀ ਭਾਈ ਇਹਨੇ ਨਾਲ ਹੀ ਜਿਹੜਾ ਆਪਣਾ ਅੱਜ ਦਾ ਬਲੌਗ ਸੀਗਾ ਉਹ ਆਪਾਂ ਇੱਥੇ ਹੀ ਸਮਾਪਤ ਕਰਦੇ ਆ। ਤੇ ਬਾਕੀ ਕੱਲ੍ਹ ਨੂੰ ਭਾਈ ਆਪਣੇ ਇੱਧਰ CM ਨੇ ਆਉਣਾ, ਕੀ ਨਾਮ ਆ ਉਹਦਾ?
ਹੈ?
CM ਜਿਹੜਾ ਕੱਲ੍ਹ ਆਉਣਾ, ਕੀ ਨਾਮ ਆ ਉਹਦਾ?
ਕੀ ਆ, ਨਾਇਬ ਸੈਣੀ।
ਨਾਇਬ ਸੈਣੀ ਭਾਈ BJP party ਦਾ ਜਿਹੜਾ CM ਆ ਉਹਨੇ ਆਉਣਾਗਾ, ਉਹਦਾ ਕਰਕੇ ਤੇ ਹੁਣ ਸਾਰੇ ਹੈਗੇ ਆ ਭੱਜੇ ਫਿਰਦੇ ਆ ਕਿ ਜਿਹੜਾ ਸਰਕਾਰੀ ਡਿਪਾਰਟਮੈਂਟ ਆ ਚਾਹੇ ਉਹ ਹੈਂ, ਹਾਂ ਥਾਂ ਥਾਂ 'ਤੇ ਪੁਲਿਸ ਖੜ੍ਹੀ ਹੈ ਅਤੇ ਥਾਂ ਥਾਂ 'ਤੇ ਜਿਹੜੇ ਸਰਕਾਰੀ ਕਰਮਚਾਰੀ ਹੈਗੇ ਸਾਰੇ ਭੱਜੇ ਫਿਰਦੇ ਆ।
ਥਾਂ ਥਾਂ ਤੇ ਪੁਲਿਸ ਖੜੀ ਹੈ, ਥਾਂ ਥਾਂ ਤੇ ਪੁਲਿਸ ਖੜੀ ਹੈ ਅੱਜ। ਜਿਹੜੇ ਘਰਾਂ 'ਚ ਬੈਠੇ ਸੈਲਰੀ ਲੈਂਦੇ ਆ।
ਆਏਂ ਚੁਟਕੀਆਂ ਦੇ ਵਿੱਚ ਸਾਰੇ ਕੰਮ ਹੋ ਗਏ। ਕਿਹੜੇ ਕਿਹੜੇ ਹੋ ਗਏ? ਜਿਵੇਂ ਦੀ ਫੁੱਟਪਾਥ ਜਿਹੜਾ ਆਪਣੇ ਡਿਵਾਈਡਰ ਦੇ ਉੱਤੇ ਲਾਂਘਾ ਹੁੰਦਾ ਗਾ ਵਿਚਾਲੇ ਜੇ, ਉਹ ਜਿਹੜੇ ਭੀੜੇ ਸੀਗੇ ਉਹ ਚੌੜੇ ਕਰਤੇ, ਜਿਹੜੇ ਢਹੇ ਹੋਏ ਸੀਗੇ ਉਹ ਪੱਕੇ ਕਰਤੇ, ਜਿਹੜੇ ਫੁੱਟਪਾਥਾਂ ਦੇ ਰੰਗ ਸੀਗੇ ਉਹ ਕਰਤੇ, ਰੰਗ ਰੁੰਗ ਸਾਰਾ ਨਵਾਂ ਕਰਤਾ।
ਘਾਹ ਕੱਟਦਾ 2-2 ਫੁੱਟ, ਘਾਹ ਦੀ ਕਟਿੰਗ ਹੋ ਗਈ।
ਜਿਹੜਾ ਮੰਨ ਕੇ ਫੁੱਟਪਾਥ ਦੇ ਉੱਤੇ ਘਾਹ ਸੀਗਾ, ਘਾਹ ਦੀ ਕਟਿੰਗ ਨਹੀਂ ਹੋਈ ਸੀ ਕਿੰਨੇ ਟਾਈਮ ਤੋਂ, ਉਵੇਂ ਚੱਲੀ ਜਾਂਦਾ ਸੀਗਾ, ਉਹ ਘਾਹ ਦੀ ਸਾਰੇ ਦੀ ਕਟਿੰਗ ਕਰਤੀ। ਅਤੇ ਹੋਰ ਗੱਲ ਕੀਤੀ ਜਾਵੇ, ਜਿਹੜੇ ਵੀ ਮੰਨ ਕੇ ਚਲੋ ਕੰਮ ਸੀਗੇ, ਲੜੀਆਂ ਲੁੜੀਆਂ ਤੜਕੇ ਇੱਕ ਮੈਨੂੰ ਲੱਗਦਾ ਮੈਰਾਥਨ ਵਗੈਰਾ ਉਹਨਾਂ ਨੇ ਜਿਹੜੀ ਹੈਗੀ ਕੋਈ ਰੇਸ ਰੂਸ ਉਹ ਕਰਾਉਣੀ ਹੈਗੀ। ਤਾਂ ਇਹ ਸਾਰੀਆਂ ਰਾਜਨੀਤੀ ਦੀਆਂ ਖੇਡਾਂ ਹੁੰਦੀਆਂ ਨੇ। ਇੱਥੇ ਚਾਹੀਦਾ ਸੀਗਾ ਜਿਹੜੇ ਸੋਸ਼ਲ ਮੀਡੀਆ ਵਾਲੇ ਸੀਗੇ ਜਾਂ ਜਿਹੜੇ ਸਰਕਾਰੀ ਮੀਡੀਆ ਵਾਲੇ ਹੈਗੇ ਹੈਗੇ, ਗੋਦੀ ਮੀਡੀਆ ਵੀ ਮੈਂ ਤਾਂ ਕਹੂੰਗਾ ਉਹਨਾਂ ਨੂੰ, ਵੀ ਉਹ ਜਿਹੜੇ ਸੀਗੇ ਉਹਨਾਂ ਦਾ ਹੱਕ ਬਣਦਾ ਸੀਗਾ ਕੁਐਸਚਨਿੰਗ ਕਰਨ ਦਾ। ਇੱਥੇ ਇਹਨਾਂ ਨੂੰ ਆ ਕੇ ਪੁੱਛਦੇ, ਕਿਰਲੀਆਂ ਲੜੀ ਜਾਂਦੀਆਂ ਬਾਈ, ਉਹ ਆ ਕੇ ਪੁੱਛਦੇ ਵੀ ਪਹਿਲਾਂ ਇਹ ਕੰਮ ਕਿਉਂ ਨਹੀਂ ਕੀਤੇ ਗਏ ਇੰਨੇ ਟਾਈਮ ਦੇ, ਵੀ ਪਹਿਲਾਂ ਕਿੱਥੇ ਤੁਸੀਂ ਸੁੱਤੇ ਪਏ ਸੀਗੇ ਜਿਹੜੇ ਵੀ ਸਰਕਾਰੀ ਕਰਮਚਾਰੀ ਆ। ਦੂਜੀ ਗੱਲ, ਸਾਡੇ ਡੱਬਵਾਲੀ ਪਿੰਡ ਦੇ ਅੱਡੇ 'ਤੇ ਲਾ ਲਓ ਜਾਂ ਮੰਡੀ, ਥਾਂ ਥਾਂ 'ਤੇ ਰੋਕ ਰੋਕ ਕੇ ਚਲਾਨ ਕੱਟੀ ਜਾਂਦੇ ਸੀਗੇ। ਹੁਣ 2-3 ਦਿਨਾਂ ਦਾ ਹੋ ਗਿਆ ਇਹਨਾਂ ਨੂੰ ਦੇਖਦਿਆਂ ਨੂੰ, 2-3 ਦਿਨਾਂ ਤੋਂ ਜ਼ਿਆਦਾ ਹੀ ਹੋ ਗਏ ਵੈਸੇ। ਤੇ ਹੁਣ ਕੋਈ ਚਲਾਨ ਨਹੀਂ ਇਹਨਾਂ ਦਾ, ਕੋਈ ਕੁਛ ਨਹੀਂ ਗਾ। ਬਸ ਸਿਰਫ ਲੱਗੇ ਹੋਏ ਆ ਤਾਂ ਕਿਹੜੇ ਕੰਮਾਂ 'ਤੇ, ਵੀ ਉਹ CM ਨੇ ਆਉਣਾ ਗਾ, ਉਹਦਾ ਕਰਕੇ ਜਿਹੜੇ ਕੰਮ ਧੰਦੇ ਹੈਗੇ ਆ ਉਹ ਨਿਪਟਾਉਣ 'ਤੇ। ਜਿਹੜੀਆਂ ਲਾਈਟਾਂ ਖਰਾਬ ਸੀਗੀਆਂ NH ਦੇ ਉੱਤੇ, ਨੈਸ਼ਨਲ ਹਾਈਵੇ ਦੇ ਉੱਤੇ ਜਿਹੜੀਆਂ ਲਾਈਟਾਂ ਸੀਗੀਆਂ, ਜਿਹੜੀਆਂ ਨਹੀਂ ਚੱਲਦੀਆਂ ਸੀ, ਸਾਰੀਆਂ ਉਹ ਸੂਤ ਕਰੀ ਜਾਂਦੇ ਆ। ਤੇ ਵੀ ਲਗਭਗ ਵੀ ਭੱਜੇ ਫਿਰਦੇ ਆ, ਪੂਛਾਂ ਮਾਰਦੇ ਫਿਰਦੇ ਹੈਗੇ, ਪੂਛਾਂ ਚੱਕੀ ਹੁਣ। ਤੇ ਇਹ ਕੰਮ ਕਰਨ ਨੂੰ ਇਹਨਾਂ ਦੀ ਡਿਊਟੀ ਹੈ, ਜੋਬ ਬਣਦੀ ਹੈ, ਇਹਨਾਂ ਦਾ ਹੱਕ ਹੈ, ਪੈਸਾ ਆਉਂਦਾ, ਸਾਰਾ ਕੁਝ ਖਾਈ ਜਾਂਦੇ ਆ, ਕੁਝ ਨਹੀਂ ਕਰਦੇ, ਤਾਂ ਇਹਨਾਂ ਦਾ ਹੱਕ ਆ ਭਾਈ ਇਹ ਸਾਰਾ ਕੁਝ ਕਰਨ ਦਾ, ਇਹਨਾਂ ਨੂੰ ਕਰਨਾ ਚਾਹੀਦਾ ਸੀ, ਅੱਜ ਤੋਂ ਪਹਿਲਾਂ ਕਰਨਾ ਚਾਹੀਦਾ ਸੀ ਜਿਹੜੇ ਕੰਮ ਹੁਣ ਕਰੀ ਜਾਂਦੇ ਆ ਇਹ। ਜਦੋਂ ਆਹ ਰੈਲੀ ਰੂਲੀ ਜੀ ਨਿਕਲ ਗਈ, ਕੱਲ੍ਹ ਨੂੰ ਉਹ ਆ ਕੇ ਜਾ ਵੜਿਆ ਤੇ ਆਹ ਰੇਸਾਂ ਰੂਸਾਂ ਜਾਂ ਮੈਰਾਥਨ ਵਗੈਰਾ ਜਿਹੜਾ ਵੀ ਆਹ ਕੰਮ ਧੰਦਾ ਚੱਲ ਜਿਹਦੇ ਵਾਸਤੇ ਲੱਗੇ ਪਏ ਆ ਉਹ ਨਿਬੜ ਗਿਆ। ਉਦੋਂ ਬਾਅਦ ਦੁਬਾਰੇ ਫੇਰ ਉਹੀ ਕੰਮਾਂ 'ਤੇ ਆ ਜਾਣਾ ਇਹਨਾਂ ਨੇ। ਕਿਹੜੇ ਕੰਮਾਂ 'ਤੇ? ਜਿਹੜੇ ਆਪਣੇ ਸਰਕਾਰੀ ਆਮ ਲੋਕ, ਆਮ ਪਬਲਿਕ ਆ, ਉਹਨਾਂ ਨੂੰ ਤੰਗ ਕਰਨ ਦੇ ਉੱਤੇ, ਉਹਨਾਂ ਦੇ ਚਲਾਨ ਕੱਟਣੇ ਆ ਜਾਂ ਹੋਰ ਇਹਨਾਂ ਕੋਲੇ ਕੋਈ ਕੰਮ ਨਹੀਂ ਗਾ, ਬਸ ਪੈਸਾ ਬਣਾਉਣਾ ਇਕੱਲਾ ਇਹਨਾਂ ਨੇ। ਤੇ ਬਾਕੀ ਇਹ ਸੀ ਅੱਜ ਦਾ ਆਪਣਾ ਬਲੌਗ ਭਾਈ, ਅੱਜ ਦੀ ਆਪਣੀ ਵੀਡੀਓ ਜੇ ਵਧੀਆ ਲੱਗੀ ਤਾਂ ਇਹਨੂੰ ਸਾਂਝੀ ਜ਼ਰੂਰ ਕਰ ਦਿਓ। ਤੇ ਭਾਈ ਆਹ ਜਿਹੜੀ ਗੱਲਬਾਤ ਹੈਗੀ ਆ, ਮੈਂ ਤਾਂ ਕਹਿੰਦਾ ਇਹ ਵੀ ਜੇ ਉਹਦੇ ਤੱਕ ਮੰਤਰੀ CM ਤੱਕ ਪਹੁੰਚਦੀ ਹੋਏ ਤਾਂ ਚੰਗੀ ਗੱਲ ਹੈਗੀ। ਬਾਕੀ ਦੇਖਾਂਗੇ ਜੇ ਲੋਟ ਲੱਗਿਆ ਕੱਲ੍ਹ ਨੂੰ ਵੀਡੀਓ ਬਣਾ ਕੇ ਲਾਜ਼ਮੀ ਪਾਵਾਂਗੇ ਆਪਾਂ, ਰੀਲ ਰੂਲ ਇੰਸਟਾਗ੍ਰਾਮ 'ਤੇ ਛੱਡਾਂਗੇ ਜੇ ਸਮਾਂ ਨਿਕਲਿਆ ਤਾਂ, ਪੱਕਾ ਨਹੀਂ ਕਹਿੰਦੇ ਆਪਾਂ। ਤੇ ਬਾਕੀ ਅੱਜ ਦਾ ਆਪਣਾ ਬਲੌਗ ਸੀਗਾ, ਤੇ ਚੈਨਲ ਨੂੰ ਭਾਈ Subscribe ਫੋਲੋ ਵਗੈਰਾ ਕਰ ਲਿਓ, ਤੇ ਵਧੀਆ ਲੱਗਿਆ ਤਾਂ ਸ਼ੇਅਰ ਕਰ ਦਿਓ। ਇੰਨੇ ਨਾਲ ਹੀ ਅੱਜ ਤੋਂ ਆਪਾਂ ਲੈਂਦੇ ਹਾਂ ਇਜਾਜ਼ਤ, ਤੇ ਕੱਲ੍ਹ ਨੂੰ ਨਵੀਂ ਵੀਡੀਓ ਨਵਾਂ ਬਲੌਗ ਲੈ ਕੇ ਤੁਹਾਡੇ ਮੂਹਰੇ ਪੇਸ਼ ਹੋਵਾਂਗੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।